ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਅੱਜ ਫਿਰ ਬਾਈਆਂ ਕੋਲੋਂ ਕੋਈ ਸੱਤ ਅੱਠ ਲੱਖ ਪਸ਼ੂ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੇ?
ਔਰ ਬਾਈ ਜੀ ਵਧੀਆ ਜੀ, ਵਧੀਆ, ਤੁਸੀਂ ਸੁਣਾਓ ਜੀ?
ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ?
ਹਾਂ ਮੇਰਾ ਮੇਰਾ ਤੁਹਾਡੀ।
ਚਲੋ ਮੇਰਾ ਚਾਹੀਏ ਬਾਬੇ ਦੀਆਂ। ਹੋਰ ਬਹੁਤ ਵਧੀਆ ਚੱਲਦਾ ਵੀਰ ਜੀ, ਬਹੁਤ ਵਧੀਆ ਚੱਲੀ ਜਾਂਦਾ, ਬਾਬੇ ਨਾਨਕ ਦੀ ਕਿਰਪਾ ਰੱਖੀ ਹੈ।
ਹੋਰ ਕਿਵੇਂ ਚੱਲ ਰਿਹਾ ਕੰਮ ਜੀ? ਆ ਬਸ ਜੀ ਬਸ ਬਸ, ਚਲੋ ਕੋਈ ਇੱਕ ਅੱਧਾ ਪਸ਼ੂ ਰਹਿ ਵੀ ਜਾਏ ਕੋਈ ਚੱਕਰ ਨਹੀਂ, ਚੱਲੀ ਜਾਂਦਾ ਹਨਾ ਜੀ।
ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਚੱਲੀ ਜਾਂਦਾ ਜੀ। ਤੇ ਪਿਛਲੀ ਵੀਡੀਓ 'ਚ ਇਹੋ ਝੋਟੀ ਰਹਿ ਗਈ, ਇਹ ਵੀ ਡਾਊਨ ਹੋ ਗਈ, ਫੋਨ ਤੇ ਬਹੁਤ ਆਇਆ ਸੰਦੀਪ ਜੀ ਇਹਦਾ, ਪਰ ਝੋਟੀ ਨਾ ਨਵਾਉਣ ਦੇ ਕਰਕੇ ਲਾ ਲਓ ਕਿ ਰਾਤ ਨਾ ਜੋੜ ਰਹੀ, ਮੋਕ ਮਾਰਨ ਪਰਨਾਲੇ ਚਲਾਉਂਦੀ ਰਹੀ, ਇਸ ਕਰਕੇ ਝੋਟੀ ਡਾਊਨ ਹੋ ਗਈ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਤੇ ਪਰ ਫੋਨ ਤੇ ਆਉਂਦੇ ਰਹੇ, ਪਰ ਨਹੀਂ ਦਿੱਤੀ ਫਿਰ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਝੋਟੀ ਕੋ ਫਿਰ ਦਸ ਗਿਆਰਾਂ ਕਿਲੋ ਦੁੱਧ ਕਰਦੀ ਹੈ, ਦਸ ਗਿਆਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਆ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ।
ਦੁੱਧ ਹੈਗਾ ਨਾ? ਚਲੋ ਠੀਕ, ਕੱਟੀ ਆ ਕਿ ਮਗਰ?
ਨਹੀਂ, ਕੱਟੀ ਚ ਮਗਰੇ ਦੇ ਕੱਟੀ ਆ।
ਕੱਟੀ ਆ। ਚਲੋ ਖੋਲੋ ਵੀਰ ਜੀ, ਦਿਖਾਓ ਚੱਡਾ ਪਹਿਲਾਂ ਮਾੜਾ ਜਿਹਾ। ਕਹਿਣਾ ਅੱਗੇ ਨਾ ਵਾਹਵਾ ਬਣੀ ਪਈ ਝੋਟੀ ਫਿਰ ਜੀ।
ਨਹੀਂ ਨਹੀਂ, ਬਹੁਤ ਬਹੁਤ ਉਦੋਂ ਸੰਦੀਪ ਜੀ ਬਣੀ ਥੋੜੀ ਸੀ, ਇਸ ਕਰਕੇ ਨਾ ਵੀ ਦੁੱਧ ਨਹੀਂ ਥੱਲੇ ਤੇ ਥੋੜਾ ਘੱਟ ਹੀ ਆ, ਤੇ ਫਿਰ ਹੁਣ ਤਾਂ ਦੁੱਧ ਗਿਆਰਾਂ ਤੋਂ ਬਾਹਰ ਹੀ ਹੋਊਗਾ, ਬਾਰਾਂ ਗਿਆਰਾਂ ਬਾਰਾਂ ਕਿਲੋ।
ਹਾਂ ਬਿਲ ਬਿਲ ਹਾਂਜੀ ਹਾਂਜੀ। ਲਓ ਜੀ ਚੈੱਕ ਕਰੋ ਕਰਾਂ ਦੀ। ਆਹ ਵੇਖੋ ਜੀ।
ਹੁਣ ਵੇਖੋ ਝੋਟੀ ਨਾਲੇ ਬਣੀ।
ਹਾਂ ਠੀਕ ਹੈ, ਨਹੀਂ ਹੁਣ ਤਾਂ ਬਹੁਤ ਵਧੀਆ ਬਣੀ ਪਈ ਜੀ।
ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਆ ਜਾਓ ਆ ਜਾਓ ਆ ਜਾਓ,
ਬਸ
ਧਿਆਨ ਹੌਲੀ ਹੌਲੀ ਹੌਲੀ।
ਡਰਦੀ ਹੋਣਾ ਯਾਰ, ਕੈਮਰੇ ਤੋਂ ਡਰ ਜਾਂਦੀ ਹੈ।
ਆ ਥੋੜਾ ਘਰ ਦੀ ਜੀ ਆ।
ਹਾਂ ਨਹੀਂ, ਕੈਮਰੇ ਤੋਂ ਡਰਦੀ, ਉਦਾਂ ਬਹੁਤ ਠੰਡੀ ਧੀਰੀ ਹੈ।
ਨਹੀਂ ਵਧੀਆ ਥਾਂ ਜੀ।
ਨਹੀਂ, ਉਦਾਂ ਬਹੁਤ ਠੰਡੀ ਧੀਰੀ ਐ ਆਪਣੀ।
ਹਾਂਜੀ ਫਿਰ।
ਸੰਦੀਪ ਜੀ, ਮੁੱਲ ਤੇ ਜੀ ਕਰਦਾ ਹੁਣ ਅੱਗੇ ਨੂੰ ਵੱਧ ਕਰੀਏ, ਹੁਣ ਦੁੱਧ ਅੱਗੇ ਨੂੰ ਹੋਰ ਵੱਧ ਗਈ ਜੇ, ਤੇ ਪਰ ਨਹੀਂ, ਆਪਾਂ ਉਸੇ ਰੇਟ ਦੇ ਦਾਂਗੇ, ਤਰਾਨਵੇਂ ਹਜ਼ਾਰ ਦੀ ਝੋਟੀ ਮੁੱਲ।
ਹਾਂਜੀ ਤਰਾਨਵੇਂ ਹਜ਼ਾਰ ਦੀ। ਚਲੋ ਚਲੋ ਠੀਕ ਹੈ ਠੀਕ ਹੈ ਠੀਕ ਆ ਜਾਓ।
ਹਾਂਜੀ, ਤਰਾਨਵੇਂ ਤੋਂ ਬਾਅਦ ਤਰਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਹਾਂ, ਕੋਈ ਗੱਲ ਨਹੀਂ, ਚੱਲ ਜੋ ਪਾਇਆ ਆਪਾਂ ਉਹ ਦੇ ਦਾਂਗੇ, ਪਰ ਉਹਦਾ ਹੁਣ ਤਾਂ ਹੈ ਵਾਧੇ ਵਾਲੀ ਆ ਉਧਰ, ਹੁਣ ਤਾਂ ਬਹੁਤ ਜ਼ਿਆਦਾ।
ਆ ਬਿਲ ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ ਬਹੁਤ ਜਗੀ ਜਗੀ ਪਈ ਹੈ ਝੋਟੀ ਜੀ। ਹਾਂ ਠੀਕ ਆ।
ਹਾਂਜੀ, ਇਹ ਗੱਭਣ ਜੇ ਸੰਦੀਪ ਜੀ, ਦੂਜਾ ਸੂਆ ਝੋਟੀ ਦਾ ਜੇ, ਤੇ ਇਹ ਗੱਭਣ ਵਾਜੇ ਲੈ ਜੂ ਪੰਜ ਚਾਰ ਦਿਨ।
ਇਹ ਕੱਪੜੇ ਜੀ? ਅੱਛਾ ਜੀ। ਨਹੀਂ ਝੋਟੀ ਵੀ ਬੜੀ ਚੰਗੀ ਹੈ, ਹਜੇ ਲੈ ਜੂ ਟਾਈਮ ਹੈ ਨਾ ਜੀ।
ਹਾਂ, ਲੈ ਜੂ ਪੰਜ ਸੱਤ ਦਿਨ ਜੀ।
ਠੀਕ ਆ, ਇਹ ਵੀ ਖੋਲੋ ਜੀ।
ਬਸ ਬਸ ਪਰਾਂ।
ਲਓ ਜੀ ਬਿਲਕੁਲ ਕਾਲੀ ਸ਼ਾਹ ਝੋਟੀ। ਖੋਲੋ ਖੋਲੋ,
ਨਾ, ਇਹ ਰਾਤੀ ਆਇਆ ਜੋੜਾ ਜੇ ਆ, ਦੋਵੇਂ ਮਈਆਂ।
ਆ ਜਾਓ। ਅੱਛਾ ਰਾਤ ਹੀ ਆਈਆਂ ਹੈ ਜੀ।
ਹਾਂਜੀ, ਰਾਤੀ ਆਈਆਂ ਦੋਵੇਂ ਗਾਈਆਂ।
ਲਓ ਜੀ ਚੈੱਕ ਕਰੋ ਕਰਾਂ ਦੇ। ਆ ਦੇਖ ਸਿੰਘ ਸੁੰਗ ਵੇਖੋ, ਜੱਤ ਵਾਲੀ ਝੋਟੀ ਨਾਲੇ ਚੱਲਾਂ ਦੇ ਕਰਾਂ ਦੇ।
ਚੱਲ ਚੱਲ ਕਰਨਾ ਜੀ। ਸਫਾਈਆਂ ਸਫਾਈਆਂ ਹੋਈਆਂ ਸੰਦੀਪ ਜੀ ਬਹੁਤ ਵਧੀਆ।
ਹਾਂਜੀ ਹਾਂ, ਨਹੀਂ ਜੀ ਠੀਕ ਆ।
ਬਸ ਠੀਕ ਆ। ਹਾਂਜੀ ਭਾਈ ਜੀ।
ਸੰਦੀਪ ਜੀ, ਜੀਤ ਕਰਦਾ ਭਾਵੇਂ ਨੱਬੇ ਮੰਗ ਲਈ ਉਦਾਂ, ਤੇ ਝੋਟੀ ਦੇ ਦਾਂਗੇ ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਹਜ਼ਾਰ ਦੀ ਦੋ ਹੀ ਛੱਡ ਦਿਓ।
ਹਾਂਜੀ, ਦੋ ਸੌ ਠੀਕ ਆ। ਉਹ ਚੋਂ ਹਾਂ ਨਾ ਛੋੜ ਹੋਊ ਨਾ ਅਠੱਤਰ ਹਜ਼ਾਰ ਦੀ ਝੋਟੀ, ਪਰ ਅਠੱਤਰ ਹਜ਼ਾਰ ਦੀ, ਅਠੱਤਰ ਹਜ਼ਾਰ ਦੀ ਝੋਟੀ ਦੇਵਾਂਗੇ।
ਚਲੋ ਠੀਕ ਆ, ਬਸ ਛੋੜ ਹੀ ਆਉਣੀ ਆ। ਹਾਂਜੀ ਹਾਂ, ਅਠੱਤਰ ਹਜ਼ਾਰ ਦੀ ਠੀਕ ਆ, ਛੋੜ ਹੀ ਕਰਨੀ ਆ।
ਛੋੜ ਹੀ ਕਰਨੀ ਦਸ ਦੋ ਸੌ ਰੁਪਈਆ। ਹਾਂ,
ਚਲੋ ਠੀਕ ਆ, ਆ ਜਾਓ, ਆ ਜਾਓ। ਇਹ ਜੀ ਇਹ ਵੀ ਗੱਬਣਾ, ਪਰ ਮੈਂ ਇਹ ਵੀ ਚੰਗੀ ਹੈ ਨਾ ਜੀ।
ਇਹ ਵੀ ਗੱਭਣ ਜੇ, ਇਹ ਵੀ ਗੱਭਣ ਜੇ। ਵੇਖੋ ਸੰਦੀਪ ਜੀ ਬਣੀ ਨਾਲੇ ਤੱਕ ਥੋੜੀ ਜਿਹੀ ਗਾਹ ਰੱਖਦੀ ਆ, ਪਰ ਹੈ ਦੁੱਧ ਵਾਲੀ ਝੋਟੀ ਤੇ ਠੰਡੀ ਬੜੀ ਜੇ।
ਹਾਂ ਚੰਗੀ ਹੈ, ਨਹੀਂ ਦੁੱਧ ਦੁੱਧ ਵਾਲੀ ਹੈ ਜੀ।
ਇਦਾਂ ਭਾਵੇਂ ਬਹਿ ਜਾਓ ਥੱਲੇ ਇਹਦੇ, ਜੇ ਥੱਲੇ ਮਾਰ ਧਾਰ ਦਿਖਾਵੇ,
ਹੂੰ, ਨਹੀਂ ਨਹੀਂ ਠੀਕ ਠੀਕ।
ਆ ਇਦਾਂ ਹੀ ਬਹਿ ਜੀ ਥੱਲੇ, ਜਿੱਦਾਂ ਮਰਜ਼ੀ ਬੈਠੋ ਜੀ।
ਇਦਾਂ ਭਾਵੇਂ ਬਹਿ ਜਾਓ ਥੱਲੇ,
ਵੇਲੋ ਪਰਵਾਹ ਹੀ ਕੋਈ ਹੈ ਨਹੀਂ ਹਨਾ।
ਬਹੁਤ ਜ਼ਿਆਦਾ ਠੰਡੀ ਬਣੀ।
ਠੀਕ ਆ, ਤੋਰੋ ਤੋਰੋ ਇਹਨੂੰ ਵੀ। ਲਓ ਜੀ, ਇਹ ਵੀ ਵੇਖੋ ਕਰਾ ਦੇ।
ਸੂਆ ਤੀਜਾ, ਇਹ ਬਿਲਕੁਲ ਤਿਆਰ ਵਾ, ਖਵਾਊ ਬੌਲੀ ਅਗਲੇ ਨੂੰ। ਵੇਖੋ ਰਾਤ ਪਤਾ ਨਹੀਂ ਕੱਲ ਖਵਾ ਤਿਆਰ ਜੇ।
ਹਾਂ ਬਿਲਕੁਲ ਜੀ ਬਿਲਕੁਲ, ਤਿਆਰ ਹੀ ਆ ਬਸ, ਕੀ ਪਤਾ ਜਾਂਦੇ ਸੂਪ ਪਵੇ।
ਹਾਂ ਹਾਂਜੀ ਹਾਂਜੀ ਹਾਂਜੀ। ਚਲੋ ਸਿਆਲ ਆ, ਕਿੱਲ ਕੁੱਲ ਬਣਾ ਕੇ ਖਾਊਗੀ।
ਆਂਦੋ ਜੀ, ਚਲੋ। ਹਾਂਜੀ
ਵੀਰ ਜੀ ਵਰਤ ਲਈ ਪਝੱਤਰ ਹਜ਼ਾਰ ਕਿ ਨਹੀਂ,
ਕਰ ਦੋ ਜਾਇਜ਼,
ਸੱਤਰ ਦੀ ਦੇ ਦਈਏ।
ਹੋਰ ਕਰ ਦੋ ਦੋ ਅਠਾਹਠ ਹਜ਼ਾਰ।
ਠੀਕ, ਅਠਾਹਠ ਹਜ਼ਾਰ ਦੀ। ਹਾਂ ਨਾ ਹੀ, ਹਾਂ ਨਾ ਹੀ ਆ ਜੇ ਕੋਈ ਛੋੜ ਹੀ ਆ ਸਰ।
ਹਾਂ ਨਹੀਂ ਚਲੋ ਬਸ ਠੀਕ, ਛੋੜ ਹੀ ਕਰਨੀ ਆ ਬਸ।
ਕਈ ਕਹਿੰਦੇ ਨਹੀਂ ਫੇਰ ਛੋੜ, ਮੈਂ ਕਿਹਾ ਨਹੀਂ ਛੋੜ ਜਿਹੜੀ ਹਾਂ ਨਾ ਉਹ ਦੋ ਦੋ ਸੌ ਰੁਪਈਆ।
ਸੌ ਬਸ ਸੌ ਕਰ ਦੋ ਸੌ ਕਰ, ਤੁਹਾਡੀ ਮਰਜ਼ੀ।
ਹਾਂਜੀ ਹਾਂਜੀ, ਛੋੜ ਹੀ ਹੋਊ।
ਚਲੋ ਤੁਹਾਡੀ ਮਰਜ਼ੀ ਚੱਲਣੀ ਗਾ ਹੁਣ।
ਹਾਂਜੀ ਹਾਂਜੀ ਹਾਂਜੀ।
ਲੋਹੇ ਰੰਗ ਆ ਗਿਆ ਜੀ। ਇਹ ਗੱਭਣੇ ਸੂਈ।
ਇਹ ਸੂਈ ਜੇ, ਮੈਂ ਮਹੀਨੇ ਕੁ ਦੀ ਸੂਈ ਜੇ। ਆਹ ਬੱਚਾ ਗਾੜੀ ਜੇ ਕੱਟੀ ਮਗਰ ਜੇ।
ਅੱਛਾ ਜੀ, ਕੱਟਾ ਜੀ, ਕੱਟੀ ਮਗਰ ਹੈ।
ਨਹੀਂ ਕੱਟੀ ਜੀ, ਕੱਟੀ ਮਗਰ, ਕੱਟੀ ਮਗਰ ਜੇ। ਹੋਰ ਦੁੱਧ ਸੰਦੀਪ ਜੀ ਅੱਠ ਕਿਲੋ ਹੋਊਗਾ ਇਹਦੇ ਤੋਂ।
ਦੁੱਧ ਕਿੰਨਾ ਜੀ? ਅੱਛਾ ਠੀਕ ਆ।
ਇਹ ਰਾਤੀ ਆਈ ਜਾਵੇ ਜੇ। ਹਾਂਜੀ,
ਲੋ ਜੀ, ਲੋਹੀ ਝੋਟੀ ਤੇ ਦੇਖੋ ਸੋਹਣੀ ਝੋਟੀ ਨਾਲ ਹੈ, ਪਿਓਰ ਲੋਹੀ।
ਲੋਹੀ ਝੋਟੀ ਇਹ, ਦੂਜਾ ਸੂਆ ਜੀ, ਸਵਾ ਪਸਮਾ ਵਧੀਆ, ਛੋਟਾ ਜਿਹਾ ਮੁੱਲ, ਬਹੁਤ ਸੋਹਣੀ ਝੋਟੀ।
ਹਾਂਜੀ ਹਾਂ, ਬਸ ਠੀਕ ਹੈ ਜੀ। ਆਹ ਦੇਖੋ ਕੱਟੀ ਮਗਰ ਆ ਗਈ ਨਾਲੇ।
ਹਾਂਜੀ ਹਾਂਜੀ
ਚਲੋ ਕਰੋ ਸੇਵਾ ਨਾਲੇ। ਦੂਜਾ ਸੂਆ ਹੋ ਗਿਆ ਨਾ ਜੀ, ਦੂਜਾ ਸੂਆ।
ਹਾਂਜੀ। ਦੂਜਾ ਸੂਆ, ਦੂਜਾ ਸੂਆ।
ਹਾਂਜੀ
ਸੰਦੀਪ ਜੀ, ਮੈਂ ਤਾਂ ਬੜੀ ਚੰਗੀ ਆ, ਸਾਂਭਣ ਵਾਲੀ ਦੋ ਤਿੰਨ ਦਿਨ ਜੇ ਤਾਂ ਸਾਂਭ ਲਈ ਫਿਰ ਦੁੱਧ ਨੌ ਦਸ ਕਿਲੋ ਕੱਢ ਜੂਗੀ ਵੈਸੇ, ਤੇ ਪਰ ਚਲੋ ਸਾਡੇ ਕੋਲ ਹੁਣ ਰਾਤੀ ਆਈ, ਕੱਲ੍ਹ ਦੀ ਆਈ ਆ, ਕੱਲ੍ਹ ਦੀ ਆਈ ਹੈਗੀ।
ਹੂੰ ਆ ਬਿਲਕੁਲ ਜੀ,
ਤੇ ਮੁੱਲ ਸੱਤਰ ਹਜ਼ਾਰ ਰੁਪਈਆ, ਹਾਂ ਨਾ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ।
ਠੀਕ ਆ। ਪੈਂਹਠ ਹਜ਼ਾਰ ਦੀ ਛੋੜ ਹੀ ਕਰਨੀ ਬਸ।
ਹਾਂ ਨਾ ਛੋੜ ਹੀ ਕਰਦੇ ਸਰ, ਛੋੜ ਹੀ।
ਚਲੋ ਠੀਕ ਆ।
ਹਾਂਜੀ, ਇਹ ਗਊ ਗੱਭਣ ਜੇ, ਦੂਜਾ ਸੂਆ ਜੇ, ਦੂਜਾ ਸੂਆ ਗੱਭਣ ਗਾਂ ਜੇ ਅਜੇ ਵੈਸੇ।
ਇਹ ਗੱਭਣਾ ਜੀ, ਦੂਜਾ ਸੂਆ ਗੱਭਣਾ। ਹਾਂਜੀ ਹਾਂ
ਤੇ ਸ਼ੈੱਡ ਵਾਲੀ ਬਹਿ ਥੱਲੇ, ਠੰਡੀ ਧੀਰੀ ਹੈ, ਜਿਹੜੇ ਬੰਨੇ
ਬਾਕੀ ਠੰਡੀ ਧੀਰੀ ਵੀ ਬਹੁਤ ਜੀ।
ਹਾਂ ਠੀਕ ਆ।
ਹੁਣ ਲੱਤਾਂ ਫੜੀ ਆ, ਜਿੱਥੇ ਮਰਜ਼ੀ ਬੈਠੇ ਰਹੋ।
ਮਰਜ਼ੀ ਬਹਿ ਜਾਓ ਥੱਲੇ, ਮੱਝਾਂ ਵਾਲਾ ਥਣ ਲੱਗਾ ਜਿਹਨੂੰ।
ਨਹੀਂ ਨਹੀਂ ਠੀਕ ਹੈ ਜੀ। ਖੋਲੋ, ਕਿੰਨਾ ਕਰਦੀ ਦੋ ਜੀ ਫਿਰ ਜੀ ਇਹ?
ਦੁੱਧ ਵੀਹ ਪਲੱਸ ਕਰੂਗੀ ਜੀ।
ਵੀਹ ਪਲੱਸ।
ਇਹ ਰਿਸ਼ਤੇਦਾਰੀ ਜੋ ਆਈ ਆ, ਛੱਡ ਛੱਡ ਜੋ ਆਈ, ਛੱਡ ਪਾਇਆ ਪ੍ਰਾਹੁਣਿਆਂ ਨੇ, ਉਹਨਾਂ ਕੋਲ ਹੀ ਬਹਿ ਵੈਸੇ।
ਠੀਕ ਆ ਠੀਕ ਆ।
ਸਹੀ ਸਹੀ ਜਾਂ ਡਰਦੀ ਡਰਦੀ, ਸਹੀ ਸਹੀ ਹੈ।
ਲਓ ਜੀ ਵੇਖੋ, ਆਹ ਦੇਖੋ ਕਰਾਂ ਦੀ। ਆ ਜਾਓ ਆ ਜਾਓ।
ਬਸ ਠੀਕ ਹੈ ਜੀ।
ਯਾਰ
ਬਾਅਦ ਪਾਣੀ ਬਾਅਦ ਚ।
ਪਾਣੀ ਵੱਲ ਨਹੀਂ ਜਾਣਾ ਅੱਜ, ਕਾਹਲੀ ਨਾ ਪਵੇ।
ਹਾਂਜੀ ਭਾਜੀ ਫਿਰ।
ਸੰਦੀਪ ਜੀ, ਇਹਦਾ ਮੁੱਲ ਤੇ ਕਰਨ ਨੂੰ ਭਾਵੇਂ ਸੱਠ ਕਰੀਏ, ਜੇ ਇਸ ਵੇਲੇ ਕੋਈ ਖੜਦਾ ਵਾ ਵੈੜ, ਉਦਾਂ ਵੈੜ ਦਵਾਂਗੇ ਸੱਠ ਹਜ਼ਾਰ ਦੀ।
ਹਾਂਜੀ।
ਜੇ ਕੋਈ ਇਸ ਵੇਲੇ ਖੜੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਚੁਰੰਜਾ ਹਜ਼ਾਰ ਦੀ ਦਵਾਂਗੇ, ਚੁਰੰਜਾ ਹਜ਼ਾਰ ਚ ਛੋੜ ਹਾਂ ਨਾ।
ਪਚਵੰਜਾ ਹਜ਼ਾਰ ਦੀ, ਚੁਰੰਜਾ ਹਜ਼ਾਰ ਦੀ। ਚਲੋ ਬਸ ਠੀਕ ਆ, ਛੋੜ ਹੀ ਹੋਣੀ ਨਾਲ ਹਨਾ ਜੀ।
ਹਾਂਜੀ, ਛੋੜ ਹੀ ਹੋਣੀ, ਬਸ ਛੋੜ ਹੀ ਹੋਣੀ, ਚੁਰੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਚਲੋ ਠੀਕ ਆ। ਇਹ ਵੀ ਗੱਭਣ?
ਇਹ ਵੀ ਗੱਭਣ ਜੇ, ਇਹ ਕੱਚੀ ਪਿਛਲੀ ਵੀਡੀਓ ਪਾਈ ਵੈਸੇ ਕੱਚੀ ਹੈ ਜੇ,
ਇਹ ਵੀ ਗੱਭਣ ਜੀ।
ਹਾਂਜੀ
ਤੇ ਹੁਣ ਤਿਆਰ ਹੋ ਗਈ ਵੈਸੇ ਵੈੜ ਇਹ।
ਠੀਕ ਆ, ਆ ਜਾਓ।
ਦੂਜਾ ਸੂਆ, ਬਾਕੀ ਠੰਡੀ ਧੀਰੀ ਜੇ ਵੀ, ਦੂਜਾ ਸੂਆ ਠੰਡੀ ਧੀਰੀ, ਮੱਝਾਂ ਵਾਲਾ ਥਣ।
ਦੂਜਾ ਸੂਆ, ਇਹ ਵੀ ਦੁੱਧ ਚੰਗਾ ਕਰੂਗਾ ਨਾ ਭਾਜੀ।
ਇਹ ਵੀ ਬਹੁਤ ਬਹੁਤ ਦੁੱਧ ਸੋਲਾਂ ਕਿਲੋ ਕਰੂ, ਸੋਲਾਂ ਸਤਾਰਾਂ ਕਿਲੋ।
ਲਓ ਜੀ, ਇਹ ਵੀ ਦੇਖੋ,
ਕਿੱਥੋਂ ਸੁੱਟ ਜੀ ਇਹਦੇ ਮੜੀ?
ਆ ਦੇਖੋ।
ਚੱਲ ਚੱਲ, ਸੋਟੀ ਫੜ ਮਾੜੀ ਜੀ, ਮੈਨੂੰ ਡਰਦੀ ਗਾੜੀ ਹੋ ਗਈ।
ਬਿਲਕੁਲ ਜੀ,
ਆ ਜਾ ਆ ਜਾ, ਨਹੀਂ ਕੁਛ ਕਹਿੰਦੇ।
ਘਰ ਮਨਾ ਕਰ ਦੋ, ਥੋੜਾ ਘਾਬਰਦੀ ਆ।
ਡਰ ਡਰਦੀ ਐਨ ਬੰਦੇ ਕੱਚੇ ਲੈ ਜਾ ਆਪਣਾ ਪੈਰ ਜਿਹਾ ਥੋੜਾ ਦੱਬ ਦੀ ਪੈਂਦੀ, ਪੈਰ ਨਹੀਂ ਥੱਲੇ।
ਆਪਾਂ ਕੁਛ ਨਹੀਂ ਆਂਦੇ ਤੈਨੂੰ। ਨਹੀਂ ਕੁਛ ਆਂਦੇ, ਆ ਜਾ।
ਡਰਦੀ ਮੈਂ ਜਿੱਥੇ ਨਿਗਾਹ ਹੋਈ ਜਾਂਦੀ ਹੈ।
ਹਾਂਜੀ,
ਸੰਦੀਪ ਜੀ, ਵੈੜ ਦਾ ਸੋਚੀਏ, ਵੈੜ ਦਾ ਪੰਜਾਹ ਹਜ਼ਾਰ ਦੀ ਵੈਸੇ।
ਲਾਸਟ ਇੱਕ ਹੋਰ ਪਈਆਂ ਜੀ।
ਹਾਂਜੀ, ਇੱਕ ਹੈਗੀ ਆ ਜੀ, ਇਹਨੂੰ ਬੱਚਾ ਚੁੰਗ ਗਿਆ ਜਦੋਂ ਉਹਨੂੰ ਵੀ ਦੂਜੀ ਨੂੰ।
ਇੱਕ ਹੈਗੀ ਹੋਰ। ਨਹੀਂ, ਇੱਕ ਹੈਗੀ ਹਲੇ।
ਅੱਛਾ ਹਾਂਜੀ,
ਇਹ ਤਾਂ ਗੱਭਣ ਬਾਜੇ ਵੈੜ ਤੇ ਵੈੜ ਦੇ ਉਹਦਾ ਪੰਜਾਹ ਹਜ਼ਾਰ ਦੀ, ਪਰ ਚਲੋ ਆਪਾਂ ਹਾਂ ਨਾ ਜੀ ਦੇ ਦਈਏ ਪੰਤਾਲੀ ਹਜ਼ਾਰ ਦੀ,
ਦੋ ਹੀ ਕਰ ਦਿਓ, ਤਰਤਾਲੀ ਦੀ ਜਾਨ ਦੋ, ਬਿਆਲੀ ਹਜ਼ਾਰ ਦੇ।
ਬਤਾਲੀ ਹਜ਼ਾਰ ਦੀ, ਬਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਚਲੋ ਠੀਕ ਆ।
ਹਾਂਜੀ, ਤੇ
ਪਰ ਬਾਕੀ ਵੈੜ ਦੇ ਕੱਦ ਬਹੁਤ ਨਹੀਂ ਕੋਈ
ਹਾਂ,
ਵੱਡੀ ਆ ਵੈੜ ਦਾ,
ਗੱਲ, ਪਲੀ ਬਹੁਤ ਜ਼ਿਆਦੀ ਵੱਡੀ ਲਈ।
ਵੱਡੀ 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 ਆ।
ਵੱਡੀ ਆ। ਪਿਛਲੇ ਸੂਏ ਵੀ ਲੈਨੇ ਸੰਦੀਪ ਜੀ, ਪਰ ਉਹ ਨਾ ਬੰਦੇ ਮੰਨਦੇ ਨਹੀਂ ਉਦੋਂ, ਤੇ ਚੰਗੀ ਬਣੀ ਤਾਂ ਦੁੱਧ ਨੂੰ ਵੀ ਚੰਗੀ ਸੀ ਵੈਸੇ, ਪਰ ਐਤਕੀ ਤਾਂ ਚਲੋ ਫਿਰ ਦੇਤੀ।
ਠੀਕ ਆ। ਹਾਂਜੀ ਹਾਂ ਬਿਲਕੁਲ। ਤੇ ਇਹ ਸੂਈ ਹੈ ਜੀ ਫਿਰ?
ਆਹ ਸੂਈ ਜੇ, ਤੇ ਇਹਨੂੰ ਸੂਈ ਨੂੰ ਮਹੀਨਾ ਕੁ ਹੋ ਗਿਆ ਉਹਨੂੰ, ਤੇ ਇਹ ਬਾਅਦ ਬੱਚਾ ਚੁੰਗ ਗਿਆ ਜੇ ਇਹਨੂੰ ਵੈਸੇ ਉਹਦਾ ਹੁਣ ਬੱਚਾ ਚੁੰਗ ਗਿਆ ਵਾ, ਇਹ ਚੋਈ ਚਵਾਈ ਹੁਣ ਚਲੋ ਬੱਚਾ ਚੁੰਗ ਗਿਆ ਦੁੱਧ ਹਨਾ।
ਹਾਂਜੀ। ਅੱਛਾ, ਬੱਚੇ ਚੁੰਗ ਗਿਆ। ਆ ਜਾਓ ਆ ਜਾਓ। ਲਓ ਜੀ, ਬੱਚਾ ਚੁੰਗ ਕੇ। ਤੇ ਦੁੱਧ ਕਿੰਨਾ ਸਹੀ?
ਦੁੱਧ ਸੰਦੀਪ ਜੀ ਜ਼ਿਆਦਾ ਹੀ ਵੈਸੇ, ਹੁਣ ਠੰਡ ਨਾਲ ਅੱਠ ਨੌ ਕਿਲੋ ਦੁੱਧ ਜੇ, ਨਹੀਂ ਤੇ ਦੁੱਧ ਬਾਰਾਂ ਤੇਰਾਂ ਕਿਲੋ ਹੈਗਾ ਸੀ ਇਹਦੇ ਕੋਲ।
ਠੀਕ ਆ।
ਹਾਂਜੀ, ਮਗਰ ਬੱਚਾ ਜੀ ਇਹਦੇ, ਤੇ ਬੱਚਾ ਚੁੰਗ ਗਿਆ, ਦੁੱਧ ਦਸ ਕਿਲੋ ਲਾਗੇ ਹੋਊਗਾ ਜੀ ਹੁਣ ਹੁਣ ਦਾ ਜਿਹੜਾ ਇਸ ਟਾਈਮ ਦਾ।
ਬੱਚਾ ਮਗਰ ਨਹੀਂ? ਬੱਚਾ ਮਗਰਾ। ਬਸ ਠੀਕ ਆ, ਆ ਜਾਓ।
ਉਹ ਵੇਖਿਆ ਤੇ ਪਿੱਛੇ ਬੰਦੇ ਬੱਚੇ ਕਿਤੇ ਤੋਂ ਚੁੰਗ ਗਿਆ ਮਗਰ।
ਹਾਂਜੀ ਹਾਂਜੀ
ਚੱਲ ਕੋਈ ਗੱਲ ਨਹੀਂ, ਮੱਝਾਂ ਮੁੱਝਾਂ ਹੋ ਗਏ ਨਵਾਉਣ ਧਵਾਉਣ ਵਾਲਾ।
ਹਾਂਜੀ ਫਿਰ।
ਸੰਦੀਪ ਜੀ, ਮੁੱਲ ਤੇ ਇਹਦਾ ਅਠਾਈ ਹਜ਼ਾਰ ਰੁਪਈਆ।
ਹਾਂਜੀ
ਬਾਕੀ ਠੰਡੀ ਤੇ ਵੀ ਬਹੁਤ ਜੇ ਭਾਵੇਂ ਹੱਥ ਲੈ ਕੇ ਚਲੋ।
ਠੰਡੀ ਧੀਰੀ ਵਾਲੀ, ਕੋਈ ਨਿਆਣਾ ਨਹੀਂ ਪਾਉਣਾ ਨਾ ਤੇਰੀ ਮਾਂ ਨੂੰ ਨਹੀਂ,
ਹਾਂਜੀ,
ਤੇ ਕੋਈ ਨਿਆਣਾ ਨਹੀਂ ਪਾਉਣਾ, ਮਤਲਬ ਇਦਾਂ ਚੋਰ ਨਹੀਂ ਹੈਗੀ। ਮੁੱਲ ਇਹਦਾ ਅਠਾਈ ਹਜ਼ਾਰ ਰੁਪਈਆ, ਪੱਚੀ ਹਜ਼ਾਰ ਦੀ ਹਾਂ ਨਾ, ਪੱਚੀ ਹਜ਼ਾਰ ਦੀ ਹਾਂ ਨਾ।
ਪੱਚੀ ਹਜ਼ਾਰ ਦੀ ਘਰ ਤੋਂ ਦੋ ਹਜ਼ਾਰ, ਤੇਈ ਹਜ਼ਾਰ ਦੀ।
ਨਹੀਂ ਨਹੀਂ, ਪੰਜੀ
ਜਾਣ ਦੋ, ਜਾਣ ਦੋ, ਕੋਈ ਨਹੀਂ।
ਨਹੀਂ, ਜ਼ਿਆਦਾ ਵਾਡਾ ਫਿਰਦਾ।
ਹਜ਼ਾਰ ਕਰ ਦੋ।
ਇੱਕ ਹਜ਼ਾਰ ਕੱਟ ਦਾਂਗੇ, ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ।
ਚਲੋ ਚੌਵੀ ਹਜ਼ਾਰ ਦੀ ਜਾਣ ਦੋ।
ਹਾਂ ਨਾ, ਕੋਈ ਗੱਲ ਨਹੀਂ, ਚੌਵੀ ਦੀ ਦੇ ਦਾਂਗੇ, ਕੋਈ ਚੱਕਰ ਨਹੀਂ।
ਚਲੋ ਬਸ, ਚਲੋ ਜਾਣ, ਠੀਕ। ਦੇਖੋ ਬਸ ਆਹੀ ਹੈ ਜੀ। ਦੇਖੋ ਜੀ ਆਹ ਪਸ਼ੂ ਆ, ਪਰ ਚੈੱਕ ਕਰਕੇ ਚੁਆਈ ਕਰਕੇ ਪਾਸ ਕਰੇ ਹਨਾ ਬਾਈ ਜੀ।
ਬਸ ਇਹੀ ਹੈ ਜੀ, ਸੱਤ ਡੰਗਰ ਦੇ ਇਹੀ ਹੈ। ਪਾਸ ਕਰਕੇ ਦੋ ਟਾਈਮ ਤਿੰਨ ਟਾਈਮ ਆਪਣੀ ਸਲਾਹ ਕਰੋ ਇੱਥੇ ਤੇ ਫਿਰ ਲੈ ਕੇ ਜਾਓ।
ਹਾਂਜੀ ਹਾਂਜੀ, ਬਸ ਜੀ ਬਸ ਬਸ।
ਆ ਝੋਟੀ ਵੇਖੋ, ਨਾਲੇ ਉਹਦੇ ਨਾਲ ਹੀ ਹੁਣ ਵੇਖੋ ਸਾਂਭੀ ਝੋਟੀ।
ਨਹੀਂ ਨਹੀਂ, ਹੁਣ ਤਾਂ ਬਹੁਤ ਕਾਇਮ ਬਣ ਗਏ ਬਾਈ ਜੀ।
ਇਹ ਆ ਵੀ ਉਦੋਂ ਝੋਟੀ ਡਾਊਨ ਹੋ ਗਈ, ਮੈਂ ਨਾ ਸਾਨੂੰ ਇਹੀ ਨਾ ਵੇਖਿਆ, ਟੈਂਪਰੇਚਰ ਚੈੱਕ ਕੀਤਾ, ਝੋਟੀ ਡਾਊਨ ਤੇ ਉਦੋਂ ਪਤਾ ਨਹੀਂ ਲੱਗਾ ਸੀ, ਇਹ ਰਾਤ ਮਾਰਦੀ ਰਹੀ ਮੋਕ ਵਾਲੀ ਤੇ।
ਹਾਂ, ਡੋਨ ਸੀ ਜੀ। ਤਾਂ ਵੇਖ ਲਓ ਹੁਣ ਉਹੀ ਝੋਟੀ ਦਾ ਹੁਣ ਕਿਵੇਂ ਕਾਇਮ ਬਣੀ ਪਈ ਕਹਿੰਦੀ ਜੀ।
ਹਾਂਜੀ ਹਾਂਜੀ, ਹੁਣ ਦੂਣੀ ਹੋ ਗਈ ਵੇਖ ਲਓ।
ਬਿਲਕੁਲ ਜੀ ਬਿਲਕੁਲ।
ਤੇ ਪਰ ਮੁੱਲ ਉਹੀ ਆਪਣਾ, ਉਹ ਨੀ ਚੱਕਰ ਕੋਈ, ਮੁੱਲ ਉਹਨੇ ਜੀ ਦੇਵਾਂਗੇ।
ਚਲੋ ਠੀਕ ਹੈ, ਠੀਕ ਹੈ ਜੀ। ਬੋਲੋ ਨੰਬਰ ਜੀ ਫਿਰ।
ਨੰਬਰ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ ਤੇ
ਹਾਂਜੀ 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 ਹਾਂਜੀ,
ਦੂਜਾ ਨੰਬਰ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਪਿੰਡ ਤਿੰਮੋਵਾਲ।
ਠੀਕ ਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ।